ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਵਿੱਚ। ਆਪ ਜੀ ਨਾਲ ਇਤਿਹਾਸ ਸਾਂਝਾ ਕਰ ਰਹੇ ਹਾਂ ਸਿੱਖ ਰਾਜ ਦਾ ਰਹੱਸਮਈ ਇਤਿਹਾਸ, ਖਾਲਸਾ ਦਰਬਾਰ ਵਿੱਚ ਹੋਈਆਂ ਸਾਜ਼ਿਸ਼ਾਂ ਦੀ ਦਾਸਤਾਨ, ਜੋ ਇੱਕ ਗੋਰੇ ਅੰਗਰੇਜ਼ ਵੱਲੋਂ ਲਿਖੀ ਗਈ ਕਿਤਾਬ ਹੈ, ਜਾਰਜ ਕਾਰਮਾਈਕਲ ਸਮਿਥ ਜਿਸ ਦਾ ਨਾਮ ਸੀ। ਇਸ ਦਾ ਪੰਜਾਬੀ ਵਿੱਚ ਅਨੁਵਾਦ ਪ੍ਰੋਫੈਸਰ ਜਸਪਾਲ ਘਈ ਵੱਲੋਂ ਕੀਤਾ ਗਿਆ ਹੈ। ਇਤਿਹਾਸ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਸੱਜਣਾ ਮਿੱਤਰਾਂ ਤੱਕ ਸ਼ੇਅਰ ਕਰੋ ਤਾਂ ਜੋ ਸਾਡਾ ਵੱਡਮੁੱਲਾ ਇਤਿਹਾਸ ਹੋਰਨਾਂ ਤੱਕ ਪਹੁੰਚ ਸਕੇ। ਪਿਛਲੇ ਅਧਿਆਇ ਵਿੱਚ ਆਪ ਨੇ ਸੁਣਿਆ ਕਿ ਕਿੱਦਾਂ ਖੜਕ ਸਿੰਘ ਨੂੰ, ਮਹਾਰਾਜੇ ਦੇ ਪੁੱਤਰ ਖੜਕ ਸਿੰਘ ਨੂੰ ਕੈਦ ਕਰ ਲਿਆ ਜਾਂਦਾ ਹੈ ਧਿਆਨ ਸਿੰਘ ਨੇ ਸਾਜ਼ਿਸ਼ਾਂ ਅਧੀਨ, ਤੇ ਉਸਦੇ ਪੁੱਤਰ ਨੌ ਨਿਹਾਲ ਨੂੰ ਉਸ ਦਾ ਦੁਸ਼ਮਣ ਬਣਾ ਦਿੱਤਾ ਜਾਂਦਾ। ਅੱਗੇ ਇਤਿਹਾਸ ਸ਼ੁਰੂ ਕਰਦੇ ਹਾਂ। ਜਿਵੇਂ ਕਿ ਪਹਿਲਾਂ ਦੱਸਿਆ ਜਾ ਚੁੱਕਾ ਹੈ ਕਿ ਖੜਕ ਸਿੰਘ ਦੀ ਮੌਤ ਤੋਂ ਪਹਿਲਾਂ ਸਿਰਫ ਇੱਕ ਵਾਰ ਆਪਣੇ ਪੁੱਤਰ ਨੂੰ ਮਿਲ ਸਕਿਆ। ਹਾਲਾਂਕਿ ਉਹ ਅਕਸਰ ਸੁਨੇਹੇ ਭੇਜਦਾ ਸੀ, ਤਰਲੇ ਲੈਂਦਾ ਸੀ ਕਿ ਉਸ ਦਾ ਪੁੱਤਰ ਆ ਕੇ ਉਸ ਨੂੰ ਮਿਲੇ। ਧਿਆਨ ਸਿੰਘ ਉੱਤੋਂ ਉੱਤੋਂ ਸ਼ਾਂਤੀ ਦੂਤ ਬਣਨ ਦਾ ਪਖੰਡ ਰਚਦਾ ਸੀ ਅਤੇ ਇਹ ਦਰਸਾਉਂਦਾ ਸੀ ਕਿ ਉਹ ਪਿਓ ਪੁੱਤਰ ਵਿੱਚ ਸੁਲ੍ਹਾ ਕਰਵਾਉਣ ਲਈ ਬੜਾ ਫਿਕਰਮੰਦ ਸੀ, ਜਾਂ ਫਿਰ ਉਹ ਇਹਨਾਂ ਸ਼ਬਦਾਂ ਨਾਲ ਜੱਚਾ ਸੱਚਾ ਹੋਣ ਦੀ ਕੋਸ਼ਿਸ਼ ਕਰਦਾ ਸੀ ਕਿ ਉਹ ਤਾਂ ਉਹਨਾਂ ਨੂੰ ਇੱਕ ਪਿਤਾ ਅਤੇ ਇੱਕ ਪੁੱਤਰ ਦੇ ਫਰਜ਼ਾਂ ਦਾ ਅਹਿਸਾਸ ਕਰਵਾਉਣ ਦੇ ਯਤਨ ਵਿੱਚ ਸੀ। ਪਰ ਅਸਲ ਵਿੱਚ ਉਹ ਪਿਓ ਪੁੱਤਰ ਦੇ ਮਨਾਂ ਵਿਚਲੇ ਨਫ਼ਰਤ ਦੇ ਜ਼ਹਿਰ ਨੂੰ ਇੰਨਾ ਡੂੰਘਾ ਉਤਾਰ ਦੇਣਾ ਚਾਹੁੰਦਾ ਸੀ ਕਿ ਉਸ ਦਾ ਬਾਹਰੀ ਵਿਖਾਵਾ ਅਤੇ ਸੁਲ੍ਹਾ ਕਰਾਉਣ ਦੇ ਪਖੰਡ ਯਤਨ ਵੀ ਫੇਲ ਹੁੰਦੇ ਨਜ਼ਰ ਆਉਣ। ਧਿਆਨ ਸਿੰਘ ਮਗਰਮੱਛ ਦੇ ਅੱਥਰੂ ਵਹਾਉਣ ਵਿੱਚ ਮਾਹਰ ਸੀ ਅਤੇ ਉਸ ਨੇ ਅਜਿਹਾ ਵਿਖਾਵਾ ਕਈ ਵਾਰ ਕੀਤਾ। ਉਹ ਅੱਖਾਂ ਵਿੱਚ ਅੱਥਰੂ ਭਰ ਕੇ ਨੌਨਿਹਾਲ ਸਿੰਘ ਨੂੰ ਆਖਿਆ ਕਰਦਾ ਸੀ ਕਿ ਆਪਣੇ ਪਿਓ ਨੂੰ ਮਿਲ ਆਵੇ। ਪਿਆਰ, ਦੋਸਤੀ ਤੇ ਦਿਆਲਤਾ ਦਾ ਲਹਿਜਾ ਅਪਣਾ ਕੇ ਉਸ ਨੂੰ ਇੱਕ ਪੁੱਤਰ ਦਾ ਫਰਜ਼ ਨਿਭਾਉਣ ਲਈ ਆਖਦਾ। ਕਦੇ ਖੜਕ ਸਿੰਘ ਕੋਲ ਜਾ ਕੇ ਇਹ ਦਰਸਾਉਂਦਾ ਕਿ ਉਹ ਪਿਓ ਪੁੱਤਰ ਨੂੰ ਨੇੜੇ ਲਿਆਉਣ ਦੀਆਂ ਕਿੰਨੀਆਂ ਕੋਸ਼ਿਸ਼ਾਂ ਕਰ ਰਿਹਾ ਸੀ। ਫਿਰ ਇਹ ਵੀ ਆਖ ਦਿੰਦਾ ਸੀ ਕਿ ਉਹ ਉਸ ਨੂੰ ਇਹ ਦੁੱਖ ਸੀ ਕਿ ਉਸ ਕੋਲ ਅਜਿਹੀ ਕੋਈ ਜਾਦੂਈ ਤਾਕਤ ਨਹੀਂ ਸੀ ਜਿਸ ਨਾਲ ਉਹ ਨੌ ਨਿਹਾਲ ਸਿੰਘ ਦੇ ਮਨ ਵਿੱਚ ਆਪਣੇ ਪਿਓ ਪ੍ਰਤੀ ਵਸੀ ਨਫ਼ਰਤ ਨੂੰ ਖਤਮ ਕਰ ਸਕੇ। ਅਸਲ ਵਿੱਚ ਖੜਕ ਸਿੰਘ ਨੂੰ ਖੁੱਲ੍ਹੇ ਰੂਪ ਵਿੱਚ ਇਹ ਆਖ ਕੇ ਡਰਾਇਆ ਜਾਂਦਾ ਸੀ ਕਿ ਹੁਣ ਉਸ ਨੂੰ ਚੁਕੰਨਾ ਰਹਿਣ ਦੀ ਲੋੜ ਹੈ, ਕਿਉਂਕਿ ਉਸ ਦਾ ਪੁੱਤਰ ਕਿਸੇ ਅਜਿਹੇ ਮੌਕੇ ਦੀ ਤਲਾਸ਼ ਵਿੱਚ ਹੈ ਜਦੋਂ ਖੜਕ ਸਿੰਘ ਨੂੰ ਕਤਲ ਕਰਵਾ ਸਕੇ। ਆਖਰ ਖੜਕ ਸਿੰਘ ਦੀ ਮੌਤ ਹੋ ਗਈ। ਇਸ ਗੱਲ ਨੂੰ ਰਹੱਸ ਨਹੀਂ ਬਣਾਇਆ ਜਾ ਸਕਿਆ ਸੀ ਕਿ ਖੜਕ ਸਿੰਘ ਕੁਦਰਤੀ ਮੌਤ ਨਹੀਂ ਮਰਿਆ ਸੀ, ਧੀਮੀ ਗਤੀ ਨਾਲ ਅਸਰ ਕਰਨ ਵਾਲੀ ਜ਼ਹਿਰ ਲਗਾਤਾਰ ਦਿੱਤੇ ਜਾਣ ਨਾਲ ਮਰਿਆ ਸੀ। ਉਸ ਨੂੰ ਦਵਾਈ ਦੇ ਬਹਾਨੇ ਸਫੇਦ ਕਸਕਰੀ ਅਤੇ ਰਸ ਕਪੂਰ ਦਿੱਤਾ ਜਾਂਦਾ ਸੀ। ਪਿਤਾ ਦੀ ਮੌਤ ਵੇਲੇ ਨੌਨਿਹਾਲ ਸਿੰਘ ਉਸ ਕੋਲ ਨਹੀਂ ਸੀ। ਜਦੋਂ ਉਹ ਮੌਤ ਦੀਆਂ ਪੀੜਾਂ ਨਾਲ ਲਗਾਤਾਰ ਚੀਕਾਂ ਮਾਰ ਰਿਹਾ ਸੀ, ਉਸ ਦੀਆਂ ਅੰਤੜੀਆਂ ਵਿੱਚ ਅਚਾਨਕ ਦਰਦ ਉੱਠਦਾ ਸੀ। ਨੀਮ ਬੇਹੋਸ਼ੀ ਦੀ ਹਾਲਤ ਵਿੱਚ ਉਹ ਬੁੜਬੁੜਾ ਰਿਹਾ ਸੀ। ਅਚੇਤਨ ਮਨ ਵਿੱਚ ਉਤਰੀਆਂ ਹੋਈਆਂ ਗੱਲਾਂ ਸ਼ਬਦ ਬਣ ਕੇ ਬਾਹਰ ਆ ਰਹੀਆਂ ਸਨ। ਜਾਪਦਾ ਹੈ ਕਿ ਖੜਕ ਸਿੰਘ ਨੂੰ ਪਤਾ ਲੱਗ ਗਿਆ ਸੀ ਕਿ ਉਸ ਨੂੰ ਜ਼ਹਿਰ ਦਿੱਤਾ ਗਿਆ ਸੀ, ਪਰ ਉਹ ਇਸ ਕੰਮ ਲਈ ਆਪਣੇ ਪੁੱਤਰ ਨੂੰ ਹੀ ਦੋਸ਼ੀ ਸਮਝ ਰਿਹਾ ਸੀ। ਉਸ ਦੇ ਬੁੜਬੁੜਾਉਣ ਦਾ ਵੀ ਇਹੋ ਅਰਥ ਨਿਕਲਦਾ ਸੀ ਕਿ ਉਸ ਦਾ ਪੁੱਤਰ ਪਿੱਤਰ ਹੱਤਿਆ ਦੇ ਪਾਪ ਦਾ ਭਾਗੀ ਨਾ ਬਣੇ। ਵਜ਼ੀਰ ਧਿਆਨ ਸਿੰਘ ਨੇ ਮਰਦੇ ਹੋਏ ਖੜਕ ਸਿੰਘ ਦੇ ਇਹਨਾਂ ਬੋਲਾਂ ਨੂੰ ਇੱਕ ਮਰਦ ਬੰਦੇ ਦੀ ਬੁੜਬੁੜ ਆਖ ਕੇ ਅਣਗੌਲਿਆ ਕਰ ਦਿੱਤਾ ਅਤੇ ਉਸ ਨੇ ਡਾਕਟਰਾਂ ਨੇ ਵੀ ਇਹ ਬਹਾਨਾ ਬਣਾਇਆ ਕਿ ਉਸ ਵੇਲੇ ਖੜਕ ਸਿੰਘ ਬੇਹੋਸ਼ ਸੀ। ਇਸ ਦੇ ਬਾਵਜੂਦ ਇਹ ਸੋਚਿਆ ਜਾਂਦਾ ਹੈ ਕਿ ਮਰ ਰਹੇ ਬਦਨਸੀਬ ਪਿਤਾ ਦੀਆਂ ਚੀਕਾਂ ਨੇ ਪੁੱਤਰ ਦੇ ਮਨ ਤੇ ਬੋਝ ਪਾਇਆ, ਪਰ ਇਸ ਨੂੰ ਵੱਖਰਾ ਰੂਪ ਦੇ ਦਿੱਤਾ ਗਿਆ। ਉਸ ਨੂੰ ਇਹ ਦੱਸਿਆ ਗਿਆ ਕਿ ਉਸ ਦਾ ਪਿਤਾ ਮਰਨ ਵੇਲੇ ਵੀ ਉਸ ਨੂੰ ਮੰਦਾ ਬੋਲਦਾ ਰਿਹਾ, ਉਸ ਨੂੰ ਆਪਣਾ ਕਾਤਲ ਆਖਦਾ ਰਿਹਾ। ਮਰਨ ਵੇਲੇ ਵੀ ਉਸ ਦੇ ਮਨ ਅੰਦਰੋਂ ਨਾ ਪੁੱਤਰ ਪ੍ਰਤੀ ਨਫ਼ਰਤ ਤੇ ਵੈਰ ਭਾਵਨਾ ਨਹੀਂ ਗਈ। ਉਸ ਨੇ ਮਰਨ ਸਮੇਂ ਇੱਕ ਵਾਰ ਵੀ ਪੁੱਤਰ ਨੂੰ ਮਿਲਣ ਦੀ ਇੱਛਾ ਪ੍ਰਗਟ ਨਹੀਂ ਕੀਤੀ, ਜਦੋਂ ਕਿ ਸੱਚ ਇਹ ਸੀ ਕਿ ਉਹ ਮਰਨ ਤੋਂ ਪਹਿਲਾਂ ਬੜਬੜਾਉਂਦਾ ਹੋਇਆ ਆਪਣੇ ਪੁੱਤਰ ਨੂੰ ਹੀ ਆਵਾਜ਼ਾਂ ਮਾਰ ਰਿਹਾ ਸੀ। ਅਜਿਹੀਆਂ ਟਿੱਪਣੀਆਂ ਸਮੇਤ ਜਦੋਂ ਖੜਕ ਸਿੰਘ ਦੀ ਮੌਤ ਦੀ ਸੂਚਨਾ ਨੌ ਨਿਹਾਲ ਸਿੰਘ ਨੂੰ ਦਿੱਤੀ ਗਈ ਤਾਂ ਮੌਤ ਦੀ ਖਬਰ ਸੁਣ ਕੇ ਸਦਮੇ ਵਿੱਚ ਜਾਂ ਦੁੱਖ ਵਿੱਚ ਆਉਣ ਦੀ ਥਾਂ ਉਹ ਇਉਂ ਸੋਚ ਰਿਹਾ ਜਾਪਦਾ ਸੀ ਕਿ ਖੁਸ਼ੀ ਦੇ ਜਸ਼ਨ ਮਨਾਉਣ ਦਾ ਦਿਨ ਆ ਗਿਆ ਸੀ ਅਤੇ ਉਸ ਨੇ ਚੁੱਪਚਾਪ ਮਿੱਤਰ ਮ੍ਰਿਤਕ ਦੇ ਅੰਤਿਮ ਸੰਸਕਾਰ ਦੇ ਹੁਕਮ ਦੇ ਦਿੱਤਾ। ਸੰਸਕਾਰ ਰਣਜੀਤ ਸਿੰਘ ਦੀ ਸਮਾਧੀ ਦੇ ਸਾਹਮਣੇ ਹਜ਼ੂਰੀ ਬਾਗ ਦੇ ਨੇੜੇ ਮਹਿਲ ਦੀ ਚਾਰ ਦੀਵਾਰੀ ਵਿੱਚ ਇੱਕ ਖੁੱਲ੍ਹੀ ਥਾਂ 'ਤੇ ਕੀਤਾ ਗਿਆ। ਜਦੋਂ ਸਾਬਕਾ ਸਮਰਾਟ ਦੀ ਚਿਤਾ ਬਲ ਰਹੀ ਸੀ ਤਾਂ ਨਵਾਂ ਮਹਾਰਾਜਾ ਨੌ ਨਿਹਾਲ ਸਿੰਘ ਪਿਤਾ ਦੀਆਂ ਬਲਦੀਆਂ ਲਾਟਾਂ ਕੋਲ ਖੜ੍ਹਾ ਸੀ। ਰਾਜਾ ਧਿਆਨ ਸਿੰਘ ਵੀ ਉਸ ਦੇ ਕੋਲ ਖਲੋਤਾ ਸੀ। ਮ੍ਰਿਤਕ ਦੇਹ ਪੂਰੀ ਤਰ੍ਹਾਂ ਨਾਲ ਸੜੀ ਨਹੀਂ ਸੀ ਕਿ ਨੌ ਨਿਹਾਲ ਸਿੰਘ ਨੇ ਉੱਥੋਂ ਜਾਣ ਦੀ ਇੱਛਾ ਪ੍ਰਗਟ ਕੀਤੀ। ਉਹ ਥੋੜ੍ਹੀ ਦੂਰ ਵਗਦੀ ਨਦੀ ਤੇ ਇਸ਼ਨਾਨ ਦੀ ਰਸਮ ਲਈ ਜਾਣਾ ਚਾਹੁੰਦਾ ਸੀ। ਇਹ ਸੁਣ ਕੇ ਵਜ਼ੀਰ ਨੇ ਨਿਮਰਤਾ ਨਾਲ ਬੇਨਤੀ ਕੀਤੀ ਕਿ ਅਜਿਹਾ ਕਰਨਾ ਮਰਿਆਦਾ ਤੋਂ ਉਲਟ ਹੈ, ਹਾਲੇ ਇੱਥੇ ਰਹਿਣ ਵਿੱਚ ਹੀ ਉਸ ਦੀ ਸ਼ੋਭਾ ਹੈ। ਉਹਨੂੰ ਚਿ ਚਿਤਾ ਪੂਰੀ ਤਰ੍ਹਾਂ ਬਲ ਲੈਣ ਤੱਕ ਇੱਥੇ ਹੀ ਰੁਕਣਾ ਚਾਹੀਦਾ ਹੈ। ਵਜ਼ੀਰ ਨੇ ਹੋਰ ਵੀ ਆਖਿਆ ਕਿ ਵਿਛੜ ਚੁੱਕੇ ਪਿਤਾ ਦੇ ਪੁੱਤਰ ਵਜੋਂ ਉਸਦਾ ਇਹੋ ਫਰਜ਼ ਬਣਦਾ ਹੈ। ਇੰਜ ਮਹਾਰਾਜੇ ਨੂੰ ਥੋੜ੍ਹੀ ਦੇਰ ਹੋਰ ਰੁਕਣ ਲਈ ਮਨਾ ਲਿਆ ਗਿਆ, ਪਰ ਥੋੜ੍ਹੇ ਚਿਰ ਬਾਅਦ ਬਿਮਾਰ ਹੋਣ ਦਾ ਬਹਾਨਾ ਬਣਾ ਕੇ ਕਿਹਾ ਜਾਂਦਾ ਹੈ ਕਿ ਉਹ ਸੱਚਮੁੱਚ ਬਿਮਾਰ ਸੀ, ਉਹ ਉੱਥੋਂ ਚਲਾ ਗਿਆ। ਉਹ ਪੈਦਲ ਹੀ ਇਸ਼ਨਾਨ ਘਰ ਵੱਲ ਚੱਲ ਪਿਆ, ਜੋ ਉੱਥੋਂ ਸਿਰਫ ਇੱਕ ਸੌ ਵੀਹ ਗਜ ਦੀ ਦੂਰੀ 'ਤੇ ਸੀ। ਉਸ ਨੂੰ ਤੁਰਦੇ ਹੋਏ ਨੂੰ ਫਿਰ ਵਜ਼ੀਰ ਨੇ ਰੋਕ ਲਿਆ ਅਤੇ ਫਿਰ ਉਸ ਨੂੰ ਰੁਕਣ ਲਈ ਬੇਨਤੀ ਕਰਨ ਲੱਗਾ ਅਤੇ ਆਖਣ ਲੱਗਾ ਕਿ ਉਹ ਜਾਣ ਦੀ ਇੰਨੀ ਕਾਹਲੀ ਨਾ ਕਰੇ, ਪਰ ਮਹਾਰਾਜਾ ਨਾ ਰੁਕਿਆ ਅਤੇ ਨਹਿਰ ਵਿੱਚ ਤੁਰ ਪਿਆ। ਸਾਰੇ ਦਰਬਾਰੀ ਉਸ ਦੇ ਨਾਲ ਚੱਲ ਪਏ। ਪੰਜ ਹਾਥੀ ਉਸ ਦੇ ਨਾਲ ਸਨ, ਪਰ ਚਿਤਾ ਤੋਂ ਵਾਪਸੀ 'ਤੇ ਹਾਥੀ ਦੀ ਸਵਾਰੀ ਠੀਕ ਨਹੀਂ ਮੰਨੀ ਜਾਂਦੀ, ਇਸ ਲਈ ਹਾਥੀ ਵਾਪਸ ਮੋੜ ਦਿੱਤੇ ਗਏ ਅਤੇ ਕੁਝ ਦੂਰੀ 'ਤੇ ਮਹਾਰਾਜ ਦੀ ਉਡੀਕ ਵਿੱਚ ਖੜ੍ਹੇ ਕਰ ਦਿੱਤੇ ਗਏ। ਇਸ਼ਨਾਨ ਕਰਨ ਤੋਂ ਬਾਅਦ ਮਹਾਰਾਜੇ ਦੀ ਵਾਪਸੀ ਯਾਤਰਾ ਸ਼ੁਰੂ ਹੋਈ। ਹਾਥੀਆਂ ਤੱਕ ਵਾਪਸ ਆਉਣ ਲਈ ਮਹਾਰਾਜੇ ਨੂੰ ਪਹਿਲਾਂ ਇੱਕ ਦਰਵਾਜ਼ੇ ਵਿੱਚੋਂ ਲੰਘਣਾ ਪੈਣਾ ਸੀ, ਫਿਰ ਇੱਕ ਵਿਹੜਾ ਲੰਘਣਾ ਪੈਣਾ ਸੀ ਅਤੇ ਅੰਤ ਵਿੱਚ ਇੱਕ ਮਹਿਰਾਬੀ ਦਰਵਾਜ਼ਾ ਲੰਘਣਾ ਪੈਣਾ ਸੀ, ਜੋ ਉਸ ਥਾਂ ਵੱਲ ਖੁੱਲ੍ਹਦਾ ਸੀ ਜਿੱਥੇ ਸੰਸਕਾਰ ਹੋਇਆ ਸੀ।
ਅਤੇ ਇੱਥੋਂ ਕੁਝ ਦੂਰੀ ਤੇ ਹੀ ਹਾਥੀ ਉਡੀਕ ਵਿੱਚ ਖਲੋਤੇ ਸਨ। ਇਸ ਮਹਿਰਾਬੀ ਦਰਵਾਜ਼ੇ ਵਿੱਚ ਦਾਖਲ ਹੋਣ ਤੋਂ ਐਨ ਪਹਿਲਾਂ ਨੌਨਿਹਾਲ ਸਿੰਘ ਨੇ ਮੀਆਂ ਊਧਮ ਸਿੰਘ ਦਾ ਹੱਥ ਫੜ ਲਿਆ, ਜੋ ਗੁਲਾਬ ਸਿੰਘ ਦਾ ਵੱਡਾ ਪੁੱਤਰ ਅਤੇ ਰਾਜਾ ਧਿਆਨ ਸਿੰਘ ਦਾ ਭਤੀਜਾ ਸੀ। ਦੋਵੇਂ ਇਕੱਠੇ ਦਰਵਾਜ਼ੇ ਵਿੱਚ ਦਾਖਲ ਹੋਏ। ਦਰਵਾਜ਼ੇ ਅੰਦਰ ਵੜ ਕੇ ਮਹਾਰਾਜਾ ਇੱਕ ਪਲ ਲਈ ਰੁਕਿਆ। ਸ਼ਾਇਦ ਉਹ ਊਧਮ ਸਿੰਘ ਨੂੰ ਕੋਈ ਮਜ਼ਾਕੀਆ ਗੱਲ ਕਹਿਣ ਲੱਗਾ ਸੀ ਕਿ ਧੜੰਮ ਕਰਕੇ ਦਰਵਾਜ਼ੇ ਦਾ ਭਾਰੀ ਛੱਜਾ ਉਹਨਾਂ ਉੱਪਰ ਆ ਡਿੱਗਿਆ ਅਤੇ ਇਹ ਦੋਵੇਂ ਨੌਜਵਾਨ ਮਲਬੇ ਹੇਠ ਦਬ ਗਏ। ਸਭ ਤੋਂ ਵੱਡਾ ਪੱਥਰ ਊਧਮ ਸਿੰਘ ਉੱਪਰ ਡਿੱਗਿਆ ਅਤੇ ਉਹ ਥਾਂਏਂ ਮਰ ਗਿਆ। ਮਹਾਰਾਜਾ ਵੀ ਸੱਟਾਂ ਵੱਜਣ ਕਾਰਨ ਬੇਹੋਸ਼ ਹੋ ਗਿਆ ਸੀ, ਪਰ ਇੱਕ ਪਲ ਬਾਅਦ ਉਸ ਨੇ ਉੱਠਣ ਦੀ ਕੋਸ਼ਿਸ਼ ਕੀਤੀ। ਉਸ ਸਮੇਂ ਕਿਸੇ ਨੂੰ ਪਤਾ ਨਹੀਂ ਸੀ ਕਿ ਕਿਸੇ ਕਿ ਛੱਜੇ ਦਾ ਇਉਂ ਡਿੱਗਣਾ ਸਬੱਬੀ ਘਟਨਾ ਸੀ ਜਾਂ ਜਾਨ ਲਊ ਹਮਲਾ। ਰਾਜਾ ਧਿਆਨ ਸਿੰਘ ਨੇ ਫਟਾਫਟ ਨੌਨਿਹਾਲ ਸਿੰਘ ਨੂੰ ਬਾਹਾਂ 'ਚ ਚੁੱਕਿਆ ਅਤੇ ਇੱਕ ਪਾਲਕੀ ਵਿੱਚ ਲਿਟਾ ਦਿੱਤਾ। ਇਉਂ ਜਾਪਦਾ ਸੀ ਜਿਵੇਂ ਪਾਲਕੀ ਇਸ ਮਕਸਦ ਲਈ ਪਹਿਲਾਂ ਤੋਂ ਹੀ ਤਿਆਰ ਖੜ੍ਹੀ ਹੋਵੇ। ਪਾਲਕੀ ਨੂੰ ਕਿਲ੍ਹੇ ਅੰਦਰ ਲਿਜਾਇਆ ਗਿਆ ਅਤੇ ਮਹਾਰਾਜੇ ਨੂੰ ਕਿਲ੍ਹੇ ਦੇ ਇੱਕ ਅੰਦਰੂਨੀ ਹਿੱਸੇ ਵਿੱਚ ਬੰਦ ਕਰ ਦਿੱਤਾ ਗਿਆ। ਲਹਿਣਾ ਸਿੰਘ ਮਜੀਠੀਏ ਨੇ ਪਾਲਕੀ ਦਾ ਪਿੱਛਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਧਿਆਨ ਸਿੰਘ ਨੇ ਉਸ ਨੂੰ ਧੱਕਾ ਮਾਰ ਕੇ ਪਾਸੇ ਕਰ ਦਿੱਤਾ। ਕੁਝ ਹੋਰ ਸਰਦਾਰਾਂ ਦੀਆਂ ਪਿੱਛਾ ਕਰਨ ਦੀਆਂ ਕੋਸ਼ਿਸ਼ਾਂ ਵੀ ਅਸਫਲ ਕਰ ਦਿੱਤੀਆਂ ਗਈਆਂ। ਦੁੱਖ ਅਤੇ ਚਿੰਤਾ ਨਾਲ ਭਰੀ ਨੌਨਿਹਾਲ ਸਿੰਘ ਦੀ ਮਾਂ ਆਈ, ਪਰ ਉਸ ਨੂੰ ਵੀ ਕਿਲ੍ਹੇ 'ਚ ਵੜਨ ਨਹੀਂ ਦਿੱਤਾ ਗਿਆ। ਉਹ ਕਿਲ੍ਹੇ ਦੇ ਬੂਹੇ 'ਤੇ ਆਪਣੇ ਹੱਥਾਂ ਨਾਲ ਦਸ ਦਸਤਕਾਂ ਦਿੰਦੀ ਹੀ ਰਹਿ ਗਈ। ਕਿਲ੍ਹੇ ਅੰਦਰ ਕਿਸੇ ਨੂੰ ਵੀ ਨਾ ਜਾਣ ਦਿੱਤਾ ਗਿਆ। ਜ਼ਖਮੀ ਮਹਾਰਾਜੇ ਵਾਲੇ ਕਮਰੇ ਵਿੱਚ ਵੀ ਕੋਈ ਨਹੀਂ ਜਾ ਸਕਦਾ ਸੀ। ਨੌਕਰ ਨੌਕਰਾਣੀਆਂ ਨੂੰ ਬਾਹਰ ਕੱਢ ਦਿੱਤਾ ਗਿਆ। ਮਹਾਰਾਜੇ ਦੀਆਂ ਪਤਨੀਆਂ ਨੂੰ ਵੀ ਕਮਰੇ 'ਚ ਨਾ ਜਾਣ ਦਿੱਤਾ ਗਿਆ। ਕੁਝ ਚਿਰ ਲਈ ਸਾਰਾ ਕੁਝ ਬੰਦ ਰਿਹਾ। ਪਾਲਕੀ ਲਿਆਉਣ ਵਾਲੇ ਕਹਾਰਾਂ ਨੂੰ ਉਹਨਾਂ ਦੇ ਘਰ ਤੋਰ ਦਿੱਤਾ ਗਿਆ। ਅੰਦਰ ਸਿਰਫ ਵਜ਼ੀਰ ਧਿਆਨ ਸਿੰਘ ਸੀ ਅਤੇ ਉਸਦੇ ਦੋ ਪਹਾੜੀਏ ਸਾਥੀ ਸਨ। ਸਰਦਾਰਾਂ ਅਤੇ ਦੂਜੇ ਲੋਕਾਂ ਦਾ ਕਿਲ੍ਹੇ ਦੇ ਗੇਟ 'ਤੇ ਖੜ੍ਹਾ ਭਾਰੀ ਇਕੱਠ ਹੋ ਗਿਆ। ਸਾਰੇ ਲੋਕਾਂ ਨੂੰ ਹੁਕਮ ਹੋਇਆ ਕਿ ਉਹ ਚੁੱਪਚਾਪ ਉਡੀਕ ਕਰਨ। ਨਾਲ ਹੀ ਇਹ ਵੀ ਦੱਸਿਆ ਗਿਆ ਕਿ ਮਹਾਰਾਜੇ ਦੀ ਹਾਲਤ ਵਿੱਚ ਅੱਗੇ ਨਾਲੋਂ ਸੁਧਾਰ ਹੈ, ਪਰ ਇਸ ਵੇਲੇ ਉਹ ਬੇਹੋਸ਼ ਹੈ। ਇਹ ਵੀ ਆਖਿਆ ਗਿਆ ਕਿ ਜ਼ਖਮ ਭਾਵੇਂ ਗੰਭੀਰ ਹਨ, ਪਰ ਮਹਾਰਾਜੇ ਦੇ ਬਚ ਜਾਣ ਦੇ ਸਪਸ਼ਟ ਸੰਕੇਤ ਮਿਲ ਰਹੇ ਹਨ ਅਤੇ ਉਸ ਦੇ ਠੀਕ ਹੋਣ ਦੇ ਪੂਰੇ ਆਸਾਰ ਹਨ। ਤਕਰੀਬਨ ਦੋ ਘੰਟੇ ਬਾਅਦ ਵਜ਼ੀਰ ਆਪਣੀ ਥਾਂ ਉਹਨਾਂ ਦੋਵਾਂ ਪਹਾੜੀਆਂ ਨੂੰ ਬਿਠਾ ਕੇ ਕਿਲ੍ਹੇ ਤੋਂ ਖਿਸਕ ਗਿਆ। ਸਭ ਤੋਂ ਪਹਿਲਾਂ ਉਹ ਨੌਨਿਹਾਲ ਸਿੰਘ ਦੀ ਮਾਂ ਚੰਦ ਕੌਰ ਕੋਲ ਗਿਆ ਅਤੇ ਉਸ ਨਾਲ ਇੱਕ ਗੁਪਤ ਮੀਟਿੰਗ ਕੀਤੀ। ਉਸ ਨੇ ਚੰਦ ਕੌਰ ਨੂੰ ਸਾਫ਼-ਸਾਫ਼ ਦੱਸ ਦਿੱਤਾ ਕਿ ਉਸ ਦਾ ਪੁੱਤਰ ਮਰ ਚੁੱਕਾ ਹੈ। ਮਾਮਲਾ ਗੁਪਤ ਰੱਖਣ ਦੀ ਸ਼ਰਤ 'ਤੇ ਉਸ ਨੇ ਦੱਸਿਆ ਕਿ ਚੰਦ ਕੌਰ ਦੀਆਂ ਰਾਜ ਸੁਭਾਵਨ ਸੰਭਾਲਣ ਦੀਆਂ ਜਾਂ ਆਪਣੀ ਮੌਜੂਦਾ ਸਥਿਤੀ ਬਣਾਈ ਰੱਖਣ ਦੀਆਂ ਸਾਰੀਆਂ ਆਸਾਂ ਹੁਣ ਉਸ ਉੱਪਰ ਹੀ ਨਿਰਭਰ ਕਰਦੀਆਂ ਹਨ। ਉਸ ਨੇ ਆਪਣੇ ਆਪ ਨੂੰ ਬਚਾਉਣ ਲਈ ਇੱਕ ਨਵੀਂ ਕਹਾਣੀ ਘੜ ਕੇ ਸੁਣਾ ਦਿੱਤੀ। ਉਸ ਨੇ ਦੱਸਿਆ ਕਿ ਪਾਲਕੀ ਵਿੱਚ ਪਾਉਣ ਵੇਲੇ ਕੁੰਵਰ ਪੂਰੀ ਤਰ੍ਹਾਂ ਨਾਲ ਬੇਹੋਸ਼ ਨਹੀਂ ਸੀ। ਉਸ ਨੂੰ ਫਟਾਫਟ ਕਿਲ੍ਹੇ ਵਿੱਚ ਲਿਜਾਇਆ ਗਿਆ। ਉਸ ਤੋਂ ਕੁੰਵਰ ਨੂੰ ਬਚਾਉਣ ਦੀਆਂ ਜਿੰਨੀਆਂ ਵੀ ਕੋਸ਼ਿਸ਼ਾਂ ਹੋ ਸਕੀਆਂ ਉਸ ਨੇ ਕੀਤੀਆਂ, ਪਰ ਉਹ ਉਸ ਨੂੰ ਬਚਾ ਨਾ ਸਕਿਆ। ਕੁੰਵਰ ਦੇ ਦਿਮਾਗ 'ਤੇ ਸੱਟ ਵੱਜੀ ਸੀ, ਇਸ ਕਰਕੇ ਉਸ ਦੀ ਮੌਤ ਹੋ ਗਈ। ਧਿਆਨ ਸਿੰਘ ਉਨਾ ਚਿਰ ਨੌਨਿਹਾਲ ਦੀ ਮਾਂ ਕੋਲ ਬੈਠਾ ਰਿਹਾ, ਜਿੰਨਾ ਚਿਰ ਉਸ ਨੂੰ ਇਹ ਯਕੀਨ ਨਹੀਂ ਹੋ ਗਿਆ ਕਿ ਉਹ ਜਿਸ ਇੱਛਾ ਨਾਲ ਉਹ ਆਇਆ ਸੀ, ਉਹ ਸਾਰਾ ਕੁਝ ਉਸਨੇ ਚੰਦ ਕੌਰ ਨੂੰ ਸਮਝਾ ਦਿੱਤਾ ਅਤੇ ਉਸਨੇ ਸਾਰੇ ਕੁਝ ਤੇ ਯਕੀਨ ਕਰ ਲਿਆ ਸੀ। ਫਿਰ ਉਹ ਆਪਣੇ ਘਰ ਗਿਆ, ਜਿੱਥੇ ਉਸਨੇ ਖਾਸ ਖਾਸ ਸਰਦਾਰਾਂ, ਅਜਿਹੇ ਸਰਦਾਰ ਜਿਨ੍ਹਾਂ ਤੋਂ ਉਸਨੂੰ ਖਤਰਾ ਜਾਪਦਾ ਸੀ, ਨਾਲ ਗੁਪਤ ਮੀਟਿੰਗ ਕੀਤੀ। ਉਸਨੇ ਸਰਦਾਰਾਂ ਨੂੰ ਵੀ ਮਨ ਘੜਤ ਕਹਾਣੀਆਂ ਸੁਣਾਈਆਂ। ਇੰਜ ਮੌਤ ਬਾਰੇ ਰਹੱਸ ਕੁਝ ਕੁ ਲੋਕਾਂ ਨਾਲ ਹੀ ਸਾਂਝਾ ਕੀਤਾ ਗਿਆ। ਆਮ ਜਨਤਾ ਤੱਕ ਇੱਕ ਇਹ ਖਬਰ ਨਾ ਪਹੁੰਚਣ ਦਿੱਤੀ ਗਈ। ਚੰਦ ਕੌਰ ਨਾਲ ਗੱਲਬਾਤ ਕਰਦਿਆਂ ਧਿਆਨ ਸਿੰਘ ਨੇ ਉਸ ਨਾਲ ਵਾਅਦਾ ਕੀਤਾ ਸੀ ਕਿ ਉਹ ਆਪਣੇ ਪੁੱਤਰ ਦੀ ਥਾਂ ਤੇ ਰਾਜ ਕਰ ਸਕਦੀ ਸੀ। ਅਸਲ ਵਿੱਚ ਧਿਆਨ ਸਿੰਘ ਦਾ ਮਕਸਦ ਇਹ ਸੀ ਕਿ ਚੰਦ ਕੌਰ ਸ਼ੇਰ ਸਿੰਘ ਦੇ ਅੱਪੜਨ ਤੱਕ ਚੁੱਪ ਰਹੇ। ਸ਼ੇਰ ਸਿੰਘ ਨੂੰ ਉਸ ਨੇ ਪਹਿਲਾਂ ਹੀ ਚਿੱਠੀ ਭੇਜ ਦਿੱਤੀ ਸੀ। ਚਿੱਠੀ ਵਿੱਚ ਉਸ ਨੇ ਸ਼ੇਰ ਸਿੰਘ ਨੂੰ ਉਸ ਦਾ ਵਾਅਦਾ ਯਾਦ ਕਰਵਾਇਆ ਸੀ ਅਤੇ ਉਸ ਨੂੰ ਕਿਹਾ ਸੀ ਕਿ ਹੁਣ ਮੌਕਾ ਹੈ, ਇਸ ਲਈ ਉਹ ਦਿਨ ਰਾਤ ਯਾਤਰਾ ਕਰਕੇ ਜਿੰਨੀ ਛੇਤੀ ਹੋ ਸਕੇ ਲਾਹੌਰ ਪਹੁੰਚ ਜਾਵੇ। ਸ਼ੇਰ ਸਿੰਘ ਲਾਹੌਰ ਪਹੁੰਚ ਗਿਆ। ਉਸ ਦੇ ਆਉਣ ਤੱਕ ਨੌਨਿਹਾਲ ਸਿੰਘ ਦੀ ਮੌਤ ਦੀ ਖਬਰ ਆਮ ਲੋਕਾਂ ਤੱਕ ਪਹੁੰਚ ਚੁੱਕੀ ਸੀ ਅਤੇ ਸੰਸਕਾਰ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਸਨ। ਧਿਆਨ ਸਿੰਘ ਇਸ ਗੱਲ ਤੋਂ ਪੂਰਾ ਚੌਕਸ ਸੀ ਕਿ ਜੇਕਰ ਬੰਦ ਚੰਦ ਕੌਰ ਕੋਲ ਪੰਜਾਬ ਦਾ ਰਾਜ ਚਲਾ ਗਿਆ ਤਾਂ ਸੰਧਾਂਵਾਲੀਏ, ਜਿਨ੍ਹਾਂ ਤੋਂ ਉਹ ਡਰਦਾ ਸੀ, ਉਸ ਨੂੰ ਆਪਣੇ ਉਸਦੇ ਪਰਿਵਾਰ ਨੂੰ ਮੌਜੂਦਾ ਉੱਚੀ ਸਥਿਤੀ ਤੋਂ ਥੱਲੇ ਵਗਾਹ ਮਾਰਨਗੇ। ਉਸ ਨੇ ਛੇਤੀ ਨਾਲ ਸਰਦਾਰਾਂ ਅੱਗੇ ਇਹ ਤਜਵੀਜ਼ ਰੱਖੀ ਕਿ ਸ਼ੇਰ ਸਿੰਘ ਨੂੰ ਮਹਾਰਾਜੇ ਵਜੋਂ ਗੱਦੀ 'ਤੇ ਬਿਠਾ ਦਿੱਤਾ ਜਾਵੇ। ਬੜੀ ਮਕਾਰੀ ਨਾਲ ਉਸ ਨੇ ਦਲੀਲ ਦਿੱਤੀ ਕਿ ਸਿੱਖ ਯੋਧੇ ਕਦੇ ਵੀ ਕਿਸੇ ਔਰਤ ਦੇ ਰਾਜ ਅਧੀਨ ਨਹੀਂ ਰਹਿ ਸਕਦੇ ਅਤੇ ਉਸ ਲਈ ਵੀ ਇੱਕ ਔਰਤ ਅਧੀਨ ਵਜ਼ੀਰ ਵਜੋਂ ਕੰਮ ਕਰਨਾ ਅਸੰਭਵ ਹੋ ਜਾਏਗਾ। ਕੁਝ ਸਰਦਾਰ ਉਸ ਦੀ ਦਲੀਲ ਦੇ ਪੱਖ ਵਿੱਚ ਸਨ ਅਤੇ ਕੁਝ ਵਿਰੋਧ ਵਿੱਚ, ਪਰ ਫਿਰ ਵੀ ਧਿਆਨ ਸਿੰਘ ਨੇ ਸ਼ੇਰ ਸਿੰਘ ਨੂੰ ਗੱਦੀ 'ਤੇ ਬਿਠਾ ਦਿੱਤਾ ਅਤੇ ਉਸ ਨੇ ਨਵਾਂ ਮਹਾਰਾਜਾ ਹੋਣ ਦਾ ਐਲਾਨ ਕਰ ਦਿੱਤਾ। ਭਾਵੇਂ ਚੰਦ ਕੌਰ ਅਤੇ ਉਸਦੇ ਹਮਾਇਤੀਆਂ ਨੇ ਬੜਾ ਵਿਰੋਧ ਕੀਤਾ, ਪਰ ਧਿਆਨ ਸਿੰਘ ਆਪਣੀ ਗੱਲ 'ਤੇ ਅੜਿਆ ਰਿਹਾ ਅਤੇ ਸ਼ਾਸਤਰ ਸ਼ਾਤਰ ਹੋਣ ਕਰਕੇ ਉਹ ਖਾਲਸਾ ਫੌਜ ਨੂੰ ਵੀ ਆਪਣੇ ਪੱਖ ਵਿੱਚ ਕਰਨ ਵਿੱਚ ਕਾਮਯਾਬ ਹੋ ਗਿਆ। ਸੰਧਾਂਵਾਲੀਆ ਪਰਿਵਾਰ ਨੇ ਅਤੇ ਰਾਜਾ ਗੁਲਾਬ ਸਿੰਘ ਨੇ ਚੰਦ ਕੌਰ ਦਾ ਪੱਖ ਲਿਆ। ਇਹ ਇੱਕ ਜਾਣਿਆ ਪਛਾਣਿਆ ਤੱਥ ਸੀ ਕਿ ਜਦੋਂ ਵੀ ਕੋਈ ਝਗੜੇ ਵਾਲੀ ਸਥਿਤੀ ਪੈਦਾ ਹੁੰਦੀ ਸੀ ਤਾਂ ਦੋਵੇਂ ਭਰਾ ਧਿਆਨ ਸਿੰਘ ਅਤੇ ਗੁਲਾਬ ਸਿੰਘ ਜਾਣ ਬੁੱਝ ਕੇ ਵਿਰੋਧੀ ਹੋਣ ਦਾ ਨਾਟਕ ਕਰ ਰਚ ਲੈਂਦੇ ਸਨ। ਇੱਕ ਭਰਾ ਇੱਕ ਧਿਰ ਵੱਲ ਹੋ ਜਾਂਦਾ ਸੀ ਤੇ ਦੂਜਾ ਭਰਾ ਦੂਜੀ ਧਿਰ ਦਾ ਪੱਖ ਪੂਰਨ ਲੱਗ ਜਾਂਦਾ ਸੀ। ਗੁਲਾਬ ਸਿੰਘ ਸਿਰਫ ਚੰਦ ਕੌਰ ਦੇ ਪੱਖ ਵਿੱਚ ਖੜ੍ਹਨ ਲਈ ਸਪੈਸ਼ਲ ਤੌਰ 'ਤੇ ਜੰਮੂ ਤੋਂ ਆਇਆ ਸੀ। ਗੁਲਾਬ ਸਿੰਘ ਨਾਲ ਉਸਦੇ ਦੋਵਾਂ ਭਰਾਵਾਂ ਨੇ ਇਹ ਵਾਅਦਾ ਕੀਤਾ ਸੀ ਕਿ ਨੌਨਿਹਾਲ ਸਿੰਘ ਦੀ ਮੌਤ ਤੋਂ ਬਾਅਦ ਚੰਦ ਕੌਰ ਨੂੰ ਗੱਦੀ 'ਤੇ ਬਿਠਾਇਆ ਜਾਵੇਗਾ। ਉਹ ਇਸ ਨੂੰ ਚੰਦ ਕੌਰ ਦਾ ਹੱਕ ਸਮਝਦਾ ਸੀ ਅਤੇ ਕਿਉਂਕਿ ਧਿਆਨ ਸਿੰਘ ਨੇ ਚੰਦ ਕੌਰ ਦਾ ਭਰੋਸਾ ਤੋੜਿਆ ਸੀ, ਇਸ ਲਈ ਉਹ ਹੁਣ ਚੰਦ ਕੌਰ ਦਾ ਸਾਰਾ ਭਰੋਸਾ ਰਾਜਾ ਗੁਲਾਬ ਸਿੰਘ ਅਤੇ ਉਸ ਦੇ ਵਾਅਦਿਆਂ ਉੱਤੇ ਸੀ। ਉਹ ਪੂਰੀ ਸਫਲਤਾ ਦੀ ਆਸ ਨਾਲ ਆਸ ਲਾਈ ਬੈਠੀ ਸੀ। ਇਸ ਪ੍ਰਕਾਰ ਹੁਣ ਦਰਬਾਰ ਦੋ ਧੜਿਆਂ ਵਿੱਚ ਵੰਡਿਆ ਗਿਆ ਸੀ। ਦੋਵੇਂ ਧਿਰਾਂ ਇੱਕ ਦੂਜੇ ਦੀ ਤਬਾਹੀ ਦੇ ਸਾਹ ਭਰ ਰਹੀਆਂ ਸਨ। ਅਚਾਨਕ ਵਜ਼ੀਰ ਧਿਆਨ ਸਿੰਘ ਨੇ ਇਹ ਦੇਖਦਿਆਂ ਕਿ ਉਹ ਇਕੱਲਾ ਸਾਰੇ ਸਰਦਾਰਾਂ ਦਾ ਮੁਕਾਬਲਾ ਨਹੀਂ ਕਰ ਸਕੇਗਾ, ਸ਼ੇਰ ਸਿੰਘ ਨੂੰ ਬੇਨਤੀ ਕੀਤੀ ਕਿ ਉਹ ਮਹਾਰਾਜਾ ਹੋਣ ਦੇ ਦਾਅਵੇ ਨੂੰ ਕੁਝ ਚਿਰ ਲਈ ਵਾਪਸ ਲਵੇ, ਆਪਣੀ ਜਗੀਰ ਵਿੱਚ ਵਾਪਸ ਚਲਾ ਜਾਵੇ ਅਤੇ ਓਨਾ ਚਿਰ ਉਡੀਕ ਕਰੇ ਜਿੰਨਾ ਚਿਰ ਧਿਆਨ ਸਿੰਘ ਫੌਜ ਨੂੰ ਪੂਰੀ ਤਰ੍ਹਾਂ ਆਪਣੇ ਵੱਲ ਨਹੀਂ ਕਰ ਲੈਂਦਾ। ਫਿਰ ਉਹ ਉਸ ਨੂੰ ਨਿਰਵਿਰੋਧ ਗੱਦੀ ਤੇ ਬਿਠਾ ਦੇਵੇਗਾ। ਸ਼ੇਰ ਸਿੰਘ ਨੇ ਉਸੇ ਤਰ੍ਹਾਂ ਹੀ ਕੀਤਾ। ਉਹ ਆਪਣੀ ਛੋਟੀ ਜਿਹੀ ਸੈਨਿਕ ਟੁਕੜੀ ਨਾਲ ਲਾਹੌਰ ਤੋਂ ਕੂਚ ਕਰ ਗਿਆ ਤੇ ਵਜ਼ੀਰ ਧਿਆਨ ਸਿੰਘ ਜੰਮੂ ਵੱਲ ਚਲਾ ਗਿਆ। ਪਰ ਜਾਣ ਤੋਂ ਪਹਿਲਾਂ ਉਸ ਨੂੰ ਉਹ ਫੌਜ ਨੂੰ ਰੁਝੇਵੇਂ 'ਚ ਲਾਈ ਰੱਖਣ ਦਾ ਅਤੇ ਫੌਜੀ ਅਫਸਰਾਂ ਨੂੰ ਆਪਣੇ ਪੱਖ 'ਚ ਕਰਨ ਦਾ ਇੰਤਜ਼ਾਮ ਕਰਕੇ ਗਿਆ। ਇਸ ਘਟਨਾਕ੍ਰਮ ਦਾ ਮੂਲ ਮਕਸਦ ਇਹ ਸੀ ਕਿ ਧਿਆਨ ਸਿੰਘ ਤੇ ਗੁਲਾਬ ਸਿੰਘ ਕੋਈ ਗਹਿਰੀ ਚਾਲ ਖੇਡ ਰਹੇ ਸਨ ਅਤੇ ਉਹਨਾਂ ਨੂੰ ਆਪਣੀ ਚਾਲ ਸਫਲ ਹੁੰਦੀ ਵੀ ਨਜ਼ਰ ਆ ਰਹੀ ਸੀ। ਤਕਰੀਬਨ ਤੀਹ ਦਿਨ ਧਿਆਨ ਸਿੰਘ ਜੰਮੂ ਵੱਲ ਰਿਹਾ। ਇਸ ਸਮੇਂ ਦੌਰਾਨ ਉਹ ਲਾਹੌਰ ਵਿੱਚ ਆਪਣੇ ਜਿਨ੍ਹਾਂ ਏਜੰਟਾਂ ਦੀ ਫੌਜ ਨਾਲ ਸਾਜ਼ਿਸ਼ ਰਚਣ ਦੀ ਡਿਊਟੀ ਲਾ ਕੇ ਆਇਆ ਸੀ, ਉਹਨਾਂ ਨੇ ਵਧੀਆ ਕੰਮ ਕੀਤਾ। ਉਹਨਾਂ ਨੇ ਫੌਜ ਦੀਆਂ ਵੱਖ-ਵੱਖ ਟੁਕੜੀਆਂ ਤੋਂ ਇਸ ਗੱਲ ਦੀ ਸਹਿਮਤੀ ਲੈ ਲਈ ਕਿ ਜਦੋਂ ਵੀ ਵਜ਼ੀਰ ਧਿਆਨ ਸਿੰਘ ਉਹਨਾਂ ਨੂੰ ਆਖੇਗਾ, ਉਹ ਲਾਹੌਰ ਵਿੱਚ ਆ ਕੇ ਸ਼ੇਰ ਸਿੰਘ ਨੂੰ ਗੱਦੀ ਤੇ ਬਿਠਾ ਦੇਣਗੇ। ਫੌਜ ਨੇ ਇਹ ਇਕਰਾਰ ਇਸ ਸ਼ਰਤ 'ਤੇ ਕੀਤਾ ਸੀ ਕਿ ਫੌਜ ਦੀ ਤਨਖਾਹ ਵਧਾਈ ਜਾਵੇਗੀ ਅਤੇ ਚੰਗੇ-ਚੰਗੇ ਤੋਹਫ਼ੇ ਦਿੱਤੇ ਜਾਣਗੇ। ਬਾਅਦ ਵਿੱਚ ਇਹ ਸ਼ਰਤਾਂ ਅੰਸ਼ਿਕ ਰੂਪ ਵਿੱਚ ਪੂਰੀਆਂ ਕੀਤੀਆਂ ਗਈਆਂ। ਆਖਰ ਜਦੋਂ ਫੌਜ ਆਪਣਾ ਵਾਅਦਾ ਨਿਭਾਉਣ ਲਈ ਪੂਰੀ ਤਰ੍ਹਾਂ ਨਾਲ ਤਿਆਰ ਹੋ ਗਈ ਤਾਂ ਰਾਜਾ ਧਿਆਨ ਸਿੰਘ ਨੂੰ ਸੁਨੇਹਾ ਭੇਜ ਦਿੱਤਾ ਗਿਆ ਕਿ ਹੁਣ ਉਹ ਪਹਿਲਕਦਮੀ ਕਰੇ ਅਤੇ ਸ਼ੇਰ ਸਿੰਘ ਨੂੰ ਆਪਣੇ ਨਾਲ ਲਾਹੌਰ ਲੈ ਕੇ ਆਵੇ। ਜਵਾਲਾ ਸਿੰਘ, ਸ਼ੇਰ ਸਿੰਘ ਦਾ ਮੁਖਤਿਆਰ, ਫੌਜ ਨਾਲ ਇਹ ਸਾਜ਼ਿਸ਼ ਰਚਣ ਲੱਗਾ ਹੋਇਆ ਸੀ ਕਿ ਫੌਜ ਡੋਗਰਿਆਂ ਦੀ ਮਦਦ ਤੋਂ ਬਿਨਾਂ ਹੀ ਸ਼ੇਰ ਸਿੰਘ ਨੂੰ ਗੱਦੀ ਤੇ ਬਿਠਾ ਦੇਵੇ। ਉਸ ਨੇ ਅਜਿਹਾ ਕਰਨ ਪਿੱਛੇ ਮਨੋਰਥ ਇਹ ਸੀ ਕਿ ਜੇਕਰ ਫੌਜ ਡੋਗਰਿਆਂ ਦੀ ਮਦਦ ਤੋਂ ਬਿਨਾਂ ਸ਼ੇਰ ਸਿੰਘ ਨੂੰ ਗੱਦੀ ਤੇ ਬਿਠਾਉਂਦੀ ਹੈ ਤਾਂ ਜਵਾਲਾ ਸਿੰਘ ਦੇ ਵਜ਼ੀਰ ਬਣ ਸਕਣ ਦਾ ਦੀ ਸੰਭਾਵਨਾ ਸੀ। ਸ਼ੇਰ ਸਿੰਘ ਦੀ ਇਸ ਯੋਜਨਾ ਦੇ ਹੱਕ ਵਿੱਚ ਸੀ। ਉਹ ਵੀ ਡੋਗਰਿਆਂ ਨੂੰ ਪਸੰਦ ਨਹੀਂ ਕਰਦਾ ਸੀ ਅਤੇ ਡੋਗਰਿਆਂ ਨੂੰ ਪੁੱਠੇ ਲਾਉਣ ਲਈ ਇਹ ਵਧੀਆ ਯੋਜਨਾ ਹੈ, ਪਰ ਉਹ ਧਿਆਨ ਸਿੰਘ ਦੀ ਯੋਜਨਾ ਅਨੁਸਾਰ ਚੱਲਣ ਲਈ ਮਜਬੂਰ ਸੀ। ਉਹ ਧਿਆਨ ਸਿੰਘ ਦੀ ਤਾਕਤ ਤੋਂ ਡਰਦਾ ਸੀ। ਉਸ ਨੂੰ ਜਾਪਦਾ ਸੀ ਕਿ ਧਿਆਨ ਸਿੰਘ ਨਾਲ ਕਿਸੇ ਤਰ੍ਹਾਂ ਦੇ ਵਿਰੋਧ ਵਿੱਚ ਪੈਣਾ ਠੀਕ ਨਹੀਂ ਸੀ ਅਤੇ ਡੋਗਰਿਆਂ ਨੂੰ ਸ਼ਕਤੀਹੀਣ ਕਰਨ ਲਈ ਬਾਅਦ ਵਿੱਚ ਹੋ ਸੋਚ ਸਮਝ ਕੇ ਕੋਈ ਚਾਲ ਚੱਲਣੀ ਹੀ ਠੀਕ ਰਹੇਗੀ। ਇਸ ਲਈ ਇੱਕ ਪਾਸੇ ਤਾਂ ਸ਼ੇਰ ਸਿੰਘ ਵਜ਼ੀਰ ਧਿਆਨ ਸਿੰਘ ਨੂੰ ਜੇ ਇਹ ਜਤਾਉਂਦਾ ਰਿਹਾ ਕਿ ਉਹ ਸਿਰਫ ਉਸ 'ਤੇ ਹੀ ਭਰੋਸਾ ਕਰਦਾ ਸੀ, ਦੂਜੇ ਪਾਸੇ ਉਸਨੇ ਜਵਾਲਾ ਸਿੰਘ ਨੂੰ ਲਿਖ ਕੇ ਦੇ ਦਿੱਤਾ ਸੀ ਕਿ ਜੇਕਰ ਫੌਜ ਰਾਜਾ ਧਿਆਨ ਸਿੰਘ ਦੀ ਮਦਦ ਤੋਂ ਬਿਨਾਂ ਚੰਦ ਕੌਰ ਨੂੰ ਗੱਦੀ ਤੋਂ ਲਾਹ ਕੇ ਉਸ ਨੂੰ ਮਹਾਰਾਜਾ ਬਣਾ ਦਿੰਦੀ ਹੈ ਤਾਂ ਵਜ਼ੀਰ ਜਵਾਲਾ ਸਿੰਘ ਹੀ ਬਣੇਗਾ। ਜਦੋਂ ਮਾਮਲਾ ਇਸ ਤਰ੍ਹਾਂ ਅੱਗੇ ਵਧ ਰਿਹਾ ਸੀ ਤਾਂ ਧਿਆਨ ਸਿੰਘ ਨੇ ਸ਼ੇਰ ਸਿੰਘ ਨੂੰ ਸੁਨੇਹਾ ਭੇਜਿਆ ਕਿ ਫੌਜ ਨਾਲ ਪੂਰੀ ਗੰਢ ਧੁੱਪ ਹੋ ਚੁੱਕੀ ਹੈ, ਪਰ ਤਰ੍ਹਾਂ ਹਰ ਤਰ੍ਹਾਂ ਦੀ ਤਿਆਰੀ ਹੋ ਚੁੱਕੀ ਹੈ ਅਤੇ ਉਹ ਫੌਰਨ ਲਾਹੌਰ ਪਹੁੰਚ ਜਾਵੇ। ਨਾਲ ਹੀ ਧਿਆਨ ਸਿੰਘ ਨੇ ਇਹ ਨਸੀਹਤ ਵੀ ਦਿੱਤੀ ਕਿ ਉਹ ਲਾਹੌਰ ਸ਼ਹਿਰ ਪਹੁੰਚ ਕੇ ਸ਼ਾਲੀਮਾਰ ਬਾਗ ਵਿੱਚ ਰੁਕੇ ਅਤੇ ਵਜ਼ੀਰ ਧਿਆਨ ਸਿੰਘ ਨੇ ਉਸ ਨੂੰ ਮਿਲਣ ਦਾ ਵਾਅਦਾ ਕੀਤਾ। ਇਹ ਕਦਮ ਇਸ ਕਰਕੇ ਚੁੱਕਿਆ ਜਾਣਾ ਸੀ ਤਾਂ ਕਿ ਪਹਿਲਾਂ ਸ਼ੇਰ ਸਿੰਘ ਦੇ ਲਾਹੌਰ ਪਹੁੰਚਣ ਤੇ ਖਾਲਸਾ ਫੌਜ ਦੀ ਪ੍ਰਤੀਕਿਰਿਆ ਨੂੰ ਜਾਣਿਆ ਜਾ ਸਕੇ। ਰਾਜਾ ਧਿਆਨ ਸਿੰਘ ਦੀ ਨੀਅਤ ਤੇ ਕੋਈ ਸ਼ੱਕ ਨਾ ਕਰਦਿਆਂ ਸ਼ੇਰ ਸਿੰਘ ਤਕਰੀਬਨ ਤਿੰਨ ਸੌ ਸਾਥੀਆਂ ਸਮੇਤ ਕੁੰਨੂਵਾਨ ਤੋਂ ਲਾਹੌਰ ਤਾਂ ਲਈ ਚੱਲ ਪਿਆ। ਸ਼ਾਲੀਮਾਰ ਬਾਗ ਪਹੁੰਚ ਕੇ ਉਹ ਨਿਰਾਸ਼ ਤੇ ਹੈਰਾਨ ਹੋਇਆ, ਕਿਉਂਕਿ ਉਸ ਨੂੰ ਪਤਾ ਲੱਗਾ ਕਿ ਰਾਜਾ ਧਿਆਨ ਸਿੰਘ ਤਾਂ ਹਾਲੇ ਜੰਮੂ ਤੋਂ ਹੀ ਨਹੀਂ ਚੱਲਿਆ ਸੀ। ਰਾਜਾ ਧਿਆਨ ਸਿੰਘ ਦੇ ਇਸ ਸ਼ੱਕੀ ਵਤੀਰੇ ਦਾ ਫਾਇਦਾ ਜਵਾਲਾ ਸਿੰਘ ਨੇ ਉਠਾਇਆ। ਉਸ ਨੇ ਅਤੇ ਉਸ ਦੇ ਹੋਰ ਸਾਥੀਆਂ ਨੇ ਸ਼ੇਰ ਸਿੰਘ ਨੂੰ ਕਿਹਾ ਕਿ ਇਹ ਵਧੀਆ ਮੌਕਾ ਹੈ ਤੇ ਸ਼ੇਰ ਸਿੰਘ ਨੂੰ ਚਾਹੀਦਾ ਹੈ ਕਿ ਉਹ ਫੌਰਨ ਖਾਲਸਾ ਫੌਜ ਨੂੰ ਨਾਲ ਲੈ ਕੇ ਸ਼ਹਿਰ ਵੱਲ ਵਧੇ। ਇਸ ਸੁਝਾਅ ਦੇ ਹੱਕ ਵਿੱਚ ਇਹ ਦਲੀਲ ਦਿੱਤੀ ਗਈ ਕਿ ਸ਼ੇਰ ਸਿੰਘ ਹੁਣੇ ਅਚਾਨਕ ਅਤੇ ਪੂਰੀ ਸ਼ਕਤੀ ਨਾਲ ਹੱਲਾ ਬੋਲੇ ਤਾਂ ਉਹ ਸ਼ਹਿਰ ਨੂੰ ਹੈਰਾਨ ਕਰ ਦੇਵੇਗਾ। ਚੰਦ ਕੌਰ ਅਤੇ ਉਸਦੇ ਸਾਥੀ ਫੌਜੀ ਵਿਦਰੋਹ ਦੇਖ ਕੇ ਭੁੰਮੱਤਰ ਜਾਣਗੇ ਅਤੇ ਉਹ ਧਿਆਨ ਸਿੰਘ ਦੇ ਆਉਣ ਤੋਂ ਪਹਿਲਾਂ ਹੀ ਕਿਲ੍ਹੇ ਦੀਆਂ ਚਾਬੀਆਂ ਦੇਣ ਲਈ ਮਜਬੂਰ ਹੋ ਜਾਣਗੇ। ਸ਼ੇਰ ਸਿੰਘ ਨੇ ਮੀਆਂ ਮੀਰ ਦੇ ਸਥਾਨ ਤੋਂ ਛਾਉਣੀ ਪਾਈ ਬੈਠੀ ਫੌਜ ਕੋਲ ਸੁਨੇਹਾ ਭੇਜਿਆ। ਉਸਨੇ ਆਪਣੇ ਆ ਜਾਣ ਦੀ ਸੂਚਨਾ ਭੇਜੀ ਅਤੇ ਫੌਜ ਨੂੰ ਤੁਰੰਤ ਕਾਰਵਾਈ ਲਈ ਤਾਕੀਦ ਕੀਤੀ। ਫੌਜ ਨੇ ਅਗਲੇ ਦਿਨ ਆਉਣ ਦਾ ਵਚਨ ਦੇ ਦਿੱਤਾ ਅਤੇ ਦੱਸਿਆ ਕਿ ਉਹ ਬੁੱਧੂ ਦੇ ਆਵੇ ਦੇ ਸਥਾਨ ਤੇ ਛਾਉਣੀ ਪਾਉਣਗੇ। ਬੁੱਧੂ ਦਾ ਆਵਾ ਇੱਕ ਪੁਰਾਣੇ ਭੱਠੇ ਭੱਠੇ ਦੇ ਖੰਡਰ ਸਨ, ਜਿਸ ਦੇ ਉੱਤੇ ਜਨ ਜਨਰਲ ਅਬੂ ਤਬੇਲਾ ਨੇ ਇੱਕ ਬਰਾਦਰੀ ਬਾਰਾਂ ਦਰਵਾਜ਼ਿਆਂ ਵਾਲੀ ਚਾਰਦੀਵਾਰੀ ਵਿੱਚ ਘਿਰਿਆ ਮਕਾਨ ਤਿਆਰ ਕਰਵਾਈ ਸੀ। ਇਹ ਮਕਾਨ ਉਹਨਾਂ ਵੇਲਿਆਂ ਵਿੱਚ ਫੌਜੀ ਪੰਚਾਂ ਦੀ ਮੀਟਿੰਗ ਦਾ ਸਥਾਨ ਹੁੰਦਾ ਸੀ ਅਤੇ ਫੌਜ ਦੀ ਕਿਸੇ ਮੁਹਿੰਮ ਲਈ ਮਸ਼ਵਰੇ ਇੱਕ ਇਸ ਥਾਂ ਤੇ ਹੀ ਹੁੰਦੇ ਸਨ। ਇਹ ਟਿਕਾਣਾ ਸ਼ੇਰ ਸਿੰਘ ਲਈ ਬੜਾ ਮਹਿਫੂਜ਼ ਥਾਂ ਮੰਨੀ ਗਈ। ਇੱਥੇ ਉਹ ਫੌਜ ਦੇ ਦਰਮਿਆਨ ਰਹੇਗਾ ਅਤੇ ਇਸ ਤਰ੍ਹਾਂ ਗੱਦੀ ਲਈ ਉਸ ਦੇ ਹੱਕ ਦਾ ਦਾਅਵਾ ਬੇਖੌਫ ਹੋ ਕੇ ਕੀਤਾ ਜਾ ਸਕੇਗਾ ਅਤੇ ਜੇ ਲੋੜ ਪਈ ਤਾਂ ਉਸ ਦੀ ਫੌਰੀ ਤਖਤ ਨਸ਼ੀ ਨਸ਼ੀਨੀ ਦੇ ਕਦਮ ਵੀ ਚੁੱਕੇ ਜਾ ਸਕਦੇ ਹਨ। ਹਾਲੇ ਵੀ ਖਾਲਸਾ ਫੌਜ ਦਾ ਇੱਕ ਹਿੱਸਾ ਰਾਜਾ ਧਿਆਨ ਸਿੰਘ ਦੀ ਹਾਜ਼ਰੀ ਦੀ ਇੱਛਾ ਕਰਦਾ ਸੀ। ਉਸਦਾ ਸਾਥ ਇੱਕ ਤਰ੍ਹਾਂ ਨਾਲ ਫੌਜ ਦੇ ਨਾਲ ਕੀਤੇ ਗਏ ਵਾਅਦਿਆਂ ਲਈ ਜ਼ਮਾਨਤ ਬਣਦਾ ਸੀ। ਧਿਆਨ ਸਿੰਘ ਇੱਕ ਮਾਲਦਾਰ ਬੰਦੇ ਵਜੋਂ ਜਾਣਿਆ ਜਾਂਦਾ ਸੀ। ਸ਼ੇਰ ਸਿੰਘ ਕੋਲ ਇੰਨਾ ਧਨ ਮਾਲ ਨਹੀਂ ਸੀ। ਜਵਾਲਾ ਸਿੰਘ ਨੇ ਚੁੱਪਚਾਪ ਸਾਰਾ ਕੁਝ ਸੰਭਾਲ ਲਿਆ। ਉਸਨੇ ਫੌਜ ਦੀ ਵੀ ਤਸੱਲੀ ਕਰਾ ਦਿੱਤੀ। ਕਿਸੇ ਨੂੰ ਕੰਨੋਂ ਕੰਨ ਖਬਰ ਨਾ ਹੋਈ। ਇਕਰਾਰ ਅਨੁਸਾਰ ਅਗਲੀ ਸਵੇਰ ਸ਼ੇਰ ਸਿੰਘ ਅਤੇ ਉਸਦੇ ਸਾਥੀਆਂ ਨੇ ਬੁੱਧੂ ਦੇ ਆਵੇ ਦਾ ਜਾ ਡੇਰੇ ਲਾਏ। ਇੱਥੇ ਫੌਜ ਦੇ ਸਾਰੇ ਪੰਚ ਆਏ ਅਤੇ ਸ਼ੇਰ ਸਿੰਘ ਪ੍ਰਤੀ ਆਦਰ ਪ੍ਰਗਟ ਕੀਤਾ। ਫਿਰ ਫੌਜ ਦੇ ਪੰਚਾਂ ਨੇ ਜਨਤਕ ਤੌਰ ਤੇ ਉਸ ਦੇ ਮਹਾਰਾਜਾ ਹੋਣ ਦਾ ਐਲਾਨ ਕੀਤਾ। ਨਵੇਂ ਮਹਾਰਾਜੇ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਪੈਦਲ ਫੌਜ ਦੀਆਂ ਚਾਰ ਬਟਾਲੀਅਨਾਂ ਅਤੇ ਘੋੜੇ ਸਵਾਰ ਫੌਜ ਦੀਆਂ ਦੋ ਬਟਾਲੀਅਨਾਂ ਅਤੇ ਕਈ ਤੋਪਖਾਨਾ ਦਸਤਿਆਂ ਨੂੰ ਫੌਰਨ ਉੱਥੇ ਛਾਉਣੀ ਪਾਉਣ ਦਾ ਹੁਕਮ ਹੋਇਆ। ਮਹਾਰਾਜੇ ਨੂੰ ਸਲਾਮੀ ਦੇਣ ਲਈ ਅਤੇ ਸ਼ਹਿਰੀ ਨਿਵਾਸੀਆਂ ਨੂੰ ਸੂਚਿਤ ਕਰਨ ਲਈ ਤੋਪ ਦਾ ਇੱਕ ਭਾਰੀ ਗੋਲਾ ਦਾਗਿਆ ਗਿਆ। ਹੁਣ ਲਾਹੌਰ ਸ਼ਹਿਰ ਦੇ ਨਿਵਾਸੀਆਂ ਵਿੱਚ ਖਤਰੇ ਦਾ ਅਹਿਸਾਸ ਪੈਦਾ ਹੋ ਗਿਆ। ਫੌਜ ਸ਼ੇਰ ਸਿੰਘ ਦੀ ਹਮਾਇਤ ਵਿੱਚ ਡਟ ਗਈ ਸੀ। ਰਾਜਾ ਗੁਲਾਬ ਸਿੰਘ ਨੌ ਨਿਹਾਲ ਸਿੰਘ ਦੀ ਮੌਤ ਤੋਂ ਲੈ ਕੇ ਹੁਣ ਤੱਕ ਜਨਤਕ ਤੌਰ ਤੇ ਆਪਣੇ ਆਪ ਨੂੰ ਚੰਦ ਕੌਰ ਦਾ ਸਭ ਤੋਂ ਵੱਡਾ ਹਮਾਇਤੀ ਦਰਸਾਉਂਦਾ ਆਇਆ ਸੀ।
ਨੂੰ ਚੰਦ ਕੌਰ ਧੜੇ ਦਾ ਮੁਖੀ ਮੰਨਿਆ ਜਾਂਦਾ ਸੀ। ਰਾਜਾ ਧਿਆਨ ਸਿੰਘ ਦਾ ਵੱਡਾ ਪੁੱਤਰ ਰਾਜਾ ਹੀਰਾ ਸਿੰਘ ਵੀ ਚੰਦ ਕੌਰ ਦੇ ਬੜੇ ਧੜੇ ਵਿੱਚ ਸ਼ਾਮਲ ਸੀ। ਲਾਹੌਰ ਵਿੱਚ ਰਹਿੰਦਿਆਂ ਉਸਨੇ ਇਹ ਦਰਸਾਇਆ ਕਿ ਉਹ ਆਪਣੇ ਪਿਓ ਦੇ ਵਿਰੁੱਧ ਹੋ ਗਿਆ ਸੀ ਅਤੇ ਆਪਣੇ ਚਾਚੇ ਨਾਲ ਸੀ। ਅਸਲ ਵਿੱਚ ਇਹ ਉਹਨਾਂ ਤਿੰਨਾਂ ਦੀ ਮਿਲੀ ਭੁਗਤ ਨਾਲ ਬਣਾਈ ਇੱਕ ਚਾਲ ਸੀ, ਇੱਕ ਗਹਿਰੀ ਚਾਲ, ਜਿਸ ਅਧੀਨ ਉਹ ਪ੍ਰਤੱਖ ਰੂਪ ਵਿੱਚ ਦੂਜਿਆਂ ਨੂੰ ਮੂਰਖ ਬਣਾ ਕੇ ਆਪਣਾ ਸਵਾਰਥ ਸਿੱਧ ਕਰ ਰਹੇ ਸਨ। ਅਜਿਹੀ ਖੇਡ ਖੇਡਣ ਵਿੱਚ ਉਹ ਮਾਹਰ ਸਨ। ਇਸ ਖੇਡ ਅਧੀਨ ਉਹ ਇੰਜ ਦਰਸਾਉਂਦੇ ਸਨ ਕਿ ਉਹ ਇੱਕ ਦੂਜੇ ਦੇ ਦੁਸ਼ਮਣ ਸਨ, ਉਹਨਾਂ ਦੇ ਸਿਆਸੀ ਵਿਚਾਰ ਵੱਖੋ ਵੱਖਰੇ ਸੀ। ਜਦੋਂ ਕਿ ਦੋ ਧਿਰਾਂ ਦਰਮਿਆਨ ਝਗੜਾ ਹੁੰਦਾ ਤਾਂ ਇੱਕ ਭਰਾ ਇੱਕ ਧਿਰ ਦੇ ਹੱਕ ਵਿੱਚ ਹੋ ਜਾਂਦਾ ਅਤੇ ਦੂਜਾ ਭਰਾ ਦੂਜੀ ਧਿਰ ਦੇ ਹੱਕ ਵਿੱਚ। ਕੋਈ ਵੀ ਧਿਰ ਸਫਲ ਹੁੰਦੀ, ਦੋਵਾਂ ਵਿੱਚੋਂ ਇੱਕ ਭਰਾ ਦੀ ਸਫਲਤਾ ਯਕੀਨੀ ਹੁੰਦੀ। ਦੋਵੇਂ ਭਰਾ ਅੰਦਰ ਖਾਤੇ ਸਾਰੀ ਚਾਲ ਤੈਅ ਕਰ ਲੈਂਦੇ ਸਨ। ਇਸ ਗੱਲ ਤੋਂ ਹੀ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਰਾਜਾ ਧਿਆਨ ਸਿੰਘ ਬਿਨਾਂ ਕੋਈ ਉਚਿਤ ਪ੍ਰਬੰਧ ਕੀਤਿਆਂ ਆਪਣੇ ਭਰਾ ਨੂੰ ਲਾਹੌਰ ਵਿੱਚ ਛੱਡ ਕੇ ਜੰਮੂ ਕਿਵੇਂ ਚਲਾ ਗਿਆ। ਅਸਲ ਵਿੱਚ ਉਹ ਦੋਵੇਂ ਲਾਹੌਰ ਦਰ ਦਰਬਾਰ ਦੇ ਦੁਖਾਂਤ ਨਾਟਕ ਵਿੱਚ ਆਪਣਾ ਆਪਣਾ ਰੋਲ ਨਿਭਾ ਰਹੇ ਸਨ। ਰਾਜਾ ਗੁਲਾਬ ਸਿੰਘ ਉਸ ਨੂੰ ਉਸੇ ਪਲ ਹੀ ਸੂਚਨਾ ਮਿਲ ਗਈ ਸੀ ਕਿ ਜਿਸ ਪਲ ਸ਼ੇਰ ਸਿੰਘ ਕੰਨੂਵਾਨ ਤੋਂ ਲਾਹੌਰ ਲਈ ਰਵਾਨਾ ਹੋਇਆ। ਖਾਲਸਾ ਫੌਜ ਨੂੰ ਸ਼ੇਰ ਸਿੰਘ ਦੀ ਹਮਾਇਤ ਲਈ ਤਿਆਰ ਕੀਤੇ ਜਾਣ ਬਾਰੇ ਵੀ ਉਸ ਨੂੰ ਪਤਾ ਸੀ, ਪਰ ਸਿਰਫ ਉਸ ਦਿਨ ਜਦੋਂ ਸ਼ੇਰ ਸਿੰਘ ਸ਼ਾਲੀਮਾਰ ਪਹੁੰਚਿਆ, ਗੁਲਾਬ ਸਿੰਘ ਨੂੰ ਆਪਣੀ ਧਾਰਨਾ ਤੇ ਫੌਜ ਦੇ ਇਰਾਦਿਆਂ ਵਿੱਚ ਕੁਝ ਅੰਤਰ ਮਹਿਸੂਸ ਹੋਇਆ। ਅੱਜ ਲਈ ਇੰਨਾ ਹੀ ਇਤਿਹਾਸ ਤੇ ਇਤਿਹਾਸ ਪੜ੍ਹਦਿਆਂ ਸੁਣਾਉਂਦਿਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਹਨ, ਗਲਤੀਆਂ ਹੋ ਜਾਂਦੀਆਂ ਹਨ। ਪੜ੍ਹਦਿਆਂ ਹੋਇਆਂ ਗਲਤੀਆਂ ਹੋਈਆਂ ਮਾਫ ਕਰ ਦੇਣਾ, ਅਣਜਾਣ ਸਿੰਘ ਜਾਣ ਕੇ ਮਾਫ ਕਰਨਾ। ਗੁਰੂ ਸਾਹਿਬ ਅੱਗੇ ਅਰਦਾਸ ਕਰਨੀ ਕਿ ਸਿੰਘ ਨੂੰ ਵਧੀਆ ਇਤਿਹਾਸ ਪੜ੍ਹਨ ਸੁਣਨ ਸੁਣਾਉਣ ਦੀ ਸੋਝੀ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।